ਹਾਂਜੀ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ। ਅੱਜ ਨਾਭਾ ਰੋਡ ਦੇ ਉੱਪਰ ਜਿਹੜਾ ਪਿੰਡਾਂ ਦਾ ਟੂਰਨਾਮੈਂਟ ਕਰਾਇਆ ਗਿਆ ਸੀਗਾ, ਉਹਦੇ ਵਿੱਚ ਆਪਣੀਆਂ ਦੋ ਟੁਕੜੀਆਂ ਖੁੱਲ੍ਹੀਆਂ ਸੀਗੀਆਂ, ਜਿਹਦੇ ਵਿੱਚੋਂ ਦਲਵੀਰ ਦੀ ਟੁਕੜੀ ਪਹਿਲੀ ਪੱਟੀ 26 ਮਿੰਟ ਸੀਗੇ, ਥੋੜ੍ਹਾ ਜਿਹਾ ਆਊਟ ਆ ਗਏ ਉਸ ਤੋਂ, ਆਪਣਾ ਜਿਹੜੇ ਹੱਦਾਂ ਰੱਖੀਆਂ ਹੁੰਦੀਆਂ ਨੇ। ਦੁਬਾਰਾ ਪਲਟ ਕੇ ਕਬੂਤਰਾਂ ਨੇ ਫਿਰ 15 ਮਿੰਟ 15 ਮਿੰਟ 52 ਸਕਿੰਟ ਦੁਬਾਰਾ ਫੇਰ ਮਾਰੇ ਨੇ।
52 ਸਕਿੰਟ।
ਤੇ ਇਸੀ ਖੁਸ਼ੀ 'ਚ ਦਲਵੀਰ ਆਇਆ ਡੈਡੀ ਹੋਣਾਂ ਕੋਲ ਆਸ਼ੀਰਵਾਦ ਲੈਣ, ਮੂੰਹ ਮਿੱਠਾ ਕਰਾਉਣ। ਤੇ ਨਾਲ ਆ ਗਗਨ, ਕਮਲ।
ਮਿੱਠਾ ਮੂੰਹ ਕਰਾਉਣ ਦੇ ਤੇ ਫੋਟੋ। ਮਿੱਠਾ ਮੂੰਹ ਕਰਾਉਣ ਦੇ।
ਸਾਹਿਲ, ਪਾਕਿਸਤਾਨ ਜੀ। ਤੇ ਜਿਹੜੀ ਦੂਜੀ ਟੁਕੜੀ ਸੀਗੀ ਆਪਣੀ, ਉਹ ਵੀ ਟੁਕੜੀ ਆਪਣੀ 22 ਮਿੰਟ ਲੱਗ ਗਏ ਸੀਗੇ, ਪਰ ਕਬੂਤਰ ਟੁੱਟ ਗਏ ਆਪਣੇ।
ਰਿੱਕੀ ਦਾ ਕਰਾ ਦੇ।
ਲਓ ਜੀ, ਉਸਤਾਦ ਜੀ ਦਾ ਮੂੰਹ ਮਿੱਠਾ ਕਰਾ ਰਹੇ। ਜਿਉਂਦਾ ਰਹਿਣਾ, ਹੁਣ ਅਸੀਂ ਵੀ ਕਰਾਉਂਦੇ ਤੇਰਾ। ਲੈ ਫੜਾ।
ਉਹਦਾ ਵੀ ਕਰਾ।
ਤੁਸੀਂ ਵੀ ਖਾ ਲਓ।
ਉਹਦਾ ਵੀ ਕਰਾ। ਸਾਹਿਲ ਦਾ ਕਰਾ।
ਦਲਵੀਰ ਸਿੰਘ ਜਿੰਦਾਬਾਦ। 26 ਮਿੰਟ ਤੋਂ ਬਾਅਦ ਦੁਬਾਰਾ ਅਸੀਂ ਦੋਨੋਂ ਪਾਉਂਦੇ।
ਇਹਦੇ ਵੀ ਕਹਿ ਦੇ, ਇਹਦੇ 45 ਖੰਡ ਕਿੰਨੇ ਮਿੰਟ?
45 ਮਿੰਟਾਂ ਬਾਅਦ
5 ਮਿੰਟ ਨੇ।
ਤੇ ਇੱਕ ਆਪਣੇ ਸਾਹਿਲ ਦੀ ਟੁਕੜੀ ਉੜੀ ਸੀਗੀ। ਸਾਹਿਲ ਦੀ ਟੁਕੜੀ ਦੇ ਤਕਰੀਬਨ ਪੰਜ ਛੇ ਪੱਟੀਆਂ ਸੀਗੀਆਂ, 4-4, 4.5 ਮਿੰਟ ਦੀਆਂ। ਉਸ ਤੋਂ ਬਾਅਦ ਲਾਸਟ ਪੱਟੀ 43 ਮਿੰਟ ਬਾਅਦ ਕਬੂਤਰਾਂ ਦੇ 5 ਮਿੰਟ 11 ਸੈਕਿੰਡ ਸੀ।
11 ਸੈਕਿੰਡ।
ਸਾਬਤ ਪੀਸ ਦੇ।
43 ਮਿੰਟ ਉੜਨ ਤੋਂ ਬਾਅਦ 5 ਮਿੰਟ 11 ਸੈਕਿੰਡ।
ਤੂੰ ਵੀ ਲਾ ਉਹਨੂੰ।
ਤੇ ਸਾਰੀ ਜੋਗਿੰਦਰ ਪਾਰਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਉਸਤਾਦ ਜੀ।
Thank you.